ਨੰਬਰ ਕਹਿੰਦੇ ਅਵਤਾਰ ਦੇ ਲਈ ਹੈ ਮੇਰੇ ਮਿੱਤਰੋ। ਜੀਪੀ ਦੇ ਪੈਕਟ ਪੀ ਕੇ ਦੁੱਧ, ਕੌਡੀ ਨਹੀਂ ਜੋ ਖੇਡ ਹੁੰਦੀ, ਪੈਰ ਲਾਈਨ ਤੇ ਆ ਜਾਂਦੇ ਆ ਯਾਰ ਗੱਭਰੂ ਦੀ ਰੇਡ ਹੁੰਦੀ, ਫਿਰ ਵਿੱਚ ਬਿਨਾਂ ਦੇ ਪੈਣ ਪਟਾਕੇ, ਕੰਨ ਗੂੰਜਦੇ ਥਾਪੜਿਆਂ ਨਾਲ, ਕੈਰਮ ਬੋਰਡ ਖੇਡਦੇ ਚਿੰਕੇ
ਤੇ ਮਰਦ ਖੇਡਦੇ ਖਾਤਰਿਆਂ ਨਾਲ।
ਖਾਤਰਿਆਂ ਨਾਲ, ਮਰਦ ਖੇਡਦੇ ਖਾਤਰਿਆਂ ਨਾਲ। ਆਹ ਰੇਡ ਪਾਉਣ ਦੇ ਲਈ ਸਿਕੰਦਰ ਫਿਰ ਅੱਗੇ ਵੱਲ ਵਧਿਆ ਹੋਇਆ ਹੈ। ਹਿੱਕ ਵਿੱਚ ਬਲ ਹੋਵੇ, ਦੁਨੀਆ ਤਾਂ ਪੁੱਛਦੀ ਸਰਨਾਮਾ। ਬਾਜੇ ਖਾਨੇ ਦੇ ਹਰਜੀਤ ਇਹ ਬਿਰਲੇ ਪੁੱਤ ਹੀ ਆਉਂਦੀਆਂ ਮਾਵਾਂ ਹੈ। ਇਹ ਮਾੜੀ ਵਾਲਾ ਬੜਾ ਦਿਮਾਗੀ ਹੈ, ਬੜਾ ਟੈਕਨੀਕਲ ਹੈ। ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਚੱਲ ਗੱਭਰੂਆ ਪਾ ਕਬੱਡੀ, ਅਵਤਾਰ ਦੀ ਕਬੱਡੀ ਪੈਂਦੀ ਹੈ। ਅਵਤਾਰ ਬਿਲਕੁਲ ਦੀ ਬਣੀ ਹੈ, ਲੱਖਾ ਤਿਆਰ ਹੈ, ਮੀਣਾ ਤਿਆਰ ਹੈ, ਨਾਲ ਤਨਵੀਰ ਤਿਆਰ ਹੈ। ਬਾਪੂ ਕਹਿੰਦਾ ਖੇਡ ਪੁੱਤ ਸ਼ੇਰ ਬਣ ਕੇ, ਵਿਖਾ ਦੇ ਚੋਟੀ ਦਾ ਪਲੇਅਰ ਬਣ ਕੇ, ਯਾਰ ਬੇਲੀ ਤੇਰੇ ਉੱਤੇ ਮਾਣ ਕਰਦੇ, ਪਰ ਗੁਣ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿਨ੍ਹਾਂ ਜਿਨ੍ਹਾਂ ਮਾਵਾਂ ਦੇ ਖੇਡਦੇ ਕਬੱਡੀ, ਨਾਮ ਉੱਚਾ ਹੁੰਦਾ ਹੈ
ਪੂਰੇ ਖਾਨਦਾਨ ਦਾ, ਨਾਮ ਉੱਚਾ ਹੁੰਦਾ ਪੂਰੇ ਖਾਨਦਾਨ ਦਾ। 5200 ਵਾਲਾ ਪਹਿਲਾ, 5200 ਵਾਲਾ ਪਹਿਲਾ ਜੱਫਾ। ਆਓ ਖੇਡ ਮੈਦਾਨ ਵਿੱਚ ਲੈ ਗਿਆ ਮੇਰੇ ਮਿੱਤਰੋ। ਤਨਵੀਰ ਹੈ ਕਹਿੰਦੇ ਤਲਵੰਡੀ ਰਾਏ ਪਿੰਡ ਦਾ ਮੁੰਡਾ, ਕਹਿੰਦੇ ਅਰਜਨ ਦੇ ਤੀਰ ਵਾਂਗਰਾਂ ਉਂਗਲ ਹਵਾ ਦੇ ਵਿੱਚ ਖੜ੍ਹੀ ਕਰ ਗਿਆ। ਪਰ ਆਹ ਬੋੜਾ ਵਾਲੀਆ, ਇਹ ਮਾਲਵੇ ਵਾਲਾ ਹੈ। ਅੱਜ ਮਾਲਵੇ ਦੇ ਪਿੰਡ ਕਹਿੰਦੇ ਖਿਆਲੇ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਬੋੜਾ ਵਾਲੀਆ ਕਹਿੰਦੇ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਲੈ ਵੀ ਛਿੰਦਿਆ ਮੀਣਿਆ, ਤੇਰੇ ਜੱਫੇ ਦਾ ਬਾਬਾ ਕਹਿੰਦਾ 1100 ਦੇਣਾ ਹੈ। 1100 ਜੱਸੀ ਕਹਿੰਦਾ ਆਪਾਂ ਦੇਵਾਂਗੇ। 2200 ਦਾ ਜੱਫਾ ਹੋਣਾ ਹੈ ਜੇ ਮੀਣੇ ਨੇ ਲਾਤਾ ਮੇਰੇ ਮਿੱਤਰੋ। ਜਾਫੀ ਚਾਰ ਨੇ ਇਸ ਵੇਲੇ। ਮੂੰਗਾ ਕਹਿੰਦੇ ਚੰਦਰਪਾਲ ਭੈਣੀ ਪਿੰਡ ਵਾਲਾ, ਜਿਹਦੇ ਰੋਹਤਕ ਦਾ ਪਿੰਡ ਆ। ਆਓ ਦੂਜੇ ਪਾਸੇ ਮਾੜੀ ਵਾਲਾ ਲੱਖਾ ਕਰਦਾ ਟਰਾਈ ਮੇਰੇ ਮਿੱਤਰੋ, ਪਰ ਮੂੰਗਾ ਭੱਜਿਆ ਇੱਕ
ਤਾਂ ਭੱਜਿਆ। ਪਾਸੇ ਕਹਿੰਦੇ ਲੱਗ ਚੁੱਕਾ ਹੈ, ਸਿਰੇ ਦਾ ਫਾਈਨਲ ਹੈ ਖਿਆਲੇ ਦੇ ਮੇਲੇ ਦਾ। ਵਾਹ ਓਏ ਗੱਭਰੂਆ। ਅੰਕ
ਸੋਨੀ ਨੇ ਦੂਜਾ, ਸੋਨੀ ਨੇ ਦੂਜਾ। ਇਹ ਵੀ ਪੰਮੇ ਇੱਕ ਹੋ ਗਿਆ, ਦੋ ਜੱਫਿਆਂ ਦਾ ਦੇਣਾ, ਇੱਕ ਦਾ ਹੀ ਦੇਣਾ? ਇੱਕ ਦਾ ਹੀ ਦੇਣਾ ਭਾਈ, ਦੋ ਜੱਫਿਆਂ ਦਾ, ਦੋ ਜੱਫਿਆਂ ਦਾ ਦੇਵਾਂਗੇ। ਧੰਨਵਾਦ ਆ ਵੀ ਫੈਸਲਾ ਜੀ ਨਹੀਂ ਕਰਨੀ ਦੋ ਜਣਾ। ਨੰਬਰ ਕਹਿੰਦੇ ਝੰਡੇ ਵਾਲੇ ਸੋਨੀ ਨੂੰ ਦਿੱਤਾ ਗਿਆ। ਬਾਬੇ ਬੁੱਲ੍ਹੇ ਸ਼ਾਹ ਦੀ ਧਰਤੀ ਹੈ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਪੁੱਤਰਾ ਜਾਫੀ ਕਹਿੰਦੇ ਚਾਰ ਆ ਮੇਰੇ ਮਿੱਤਰੋ। ਮੀਣਿਆ, ਰੈਫਰੀ ਡਿਸੀਜਨ।
ਐਸ ਵੇਲੇ ਖੇਡ ਮੈਦਾਨ ਦੇ ਵਿੱਚ ਇਹ ਅਵਤਾਰ ਕਬੱਡੀ ਪਾ ਰਿਹਾ ਹੈ। ਚੋਟੀ ਦਾ ਸੁਪਰ ਫਾਈਨਲ। ਫੱਕਰ ਝੰਡੇ ਵਾਲੇ ਸੋਨੀ ਨੇ ਦੋ ਜੱਫੇ ਲਾ ਕੇ ਹੁਣ ਬੈਸਟ ਵਾਲੀ ਰੇਸ ਵਿੱਚ ਐਨ ਪੈਰ ਧਰ ਲਿਆ ਹੈ। ਤਨਵੀਰ ਦਾ ਇੱਕ ਹੈ, ਪਰ ਇਧਰਲੇ ਪਾਸੇ ਵਾਹ ਓਏ ਕੋਬਰਾ, ਉਹ ਦੇਖ, ਉਹ ਦੇਖ, ਬਸ ਖੌਰੂ ਨਾਵਾਂ ਦਾ ਮਾਰਦੇ ਪੱਟਾਂ ਤੇ ਥਾਪੀਆਂ।
ਆਓ ਦੁੱਧ ਪੀਤਾ ਜਿੰਨਾ ਮਾਵਾਂ ਨਾ, ਓਏ ਖਿਆਲੇ ਵਾਲੇ ਜੇ ਆਉਂਦਾ ਨਹੀਂ ਆਉਣਾ ਤੇ ਰੌਲਾ ਰੂਲੋ।
ਐਨ ਨਜ਼ਾਰੇ ਬੱਝੇ ਪਏ ਆ ਮੇਰੇ ਮਿੱਤਰੋ, ਥਾਪੀਆਂ ਵੱਜ ਰਹੀਆਂ, ਭਾਜੀਆਂ ਬਰਾਬਰ ਮੁੜ ਰਹੀਆਂ। ਸਿਕੰਦਰ ਮਾੜੀ ਵਾਲਾ, ਲੋਕ ਗੱਲਾਂ ਕਰਦੇ ਆ ਵੀ ਵੱਡਾ ਤਜਰਬਾ ਖਿਡਾਰੀ ਕੋਲੇ ਤੇ ਦੂਜਾ ਕਹਿੰਦੇ ਨਵੀਂ ਉਮਰ ਦਾ ਮੁੰਡਾ ਹੈ, ਪਰ ਕਹਿੰਦੇ ਮਾੜੀ ਵਾਲਾ ਸਿਕੰਦਰ। ਆਓ ਵੇਖਦੇ ਵੀ ਇੱਕ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਆਓ ਭਾਈ ਦੇਸੇ ਵਾਲੇ ਨੇ ਦੂਜੀ ਮੋੜਤੀ ਤਨਵੀਰ ਸਿੰਘ, ਭਾਈ ਦੇਸੇ ਵਾਲੇ ਨੇ ਦੂਜੀ।
ਟੱਕਰ ਤਲਵੰਡੀ ਵਾਲੇ ਨਾਲ ਹੋ ਗਈ। ਲੋਕਾਂ ਨੇ ਆਪ ਮੁਹਾਰੇ, ਆਪ ਮੁਹਾਰੇ, ਉਹੀ ਟੱਕਰ, ਉਹੀ ਟੱਕਰ, ਕੋਈ ਤੋੜ ਨਹੀਂ, ਕੋਈ ਤੋੜ ਨਹੀਂ, ਉਹੀ ਟੱਕਰ, ਕੋਈ ਤੋੜ ਨਹੀਂ, ਉਹੀ ਟੱਕਰ। ਓਏ ਆਇਆ ਸਵਾਦ।
ਆਓ ਬਾਓ ਸੋਹਣਿਆ, ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ। ਹੰਕਾਰ ਨਹੀਂ ਰੁਤਬਾ ਮੂਸੇ ਵਾਲੇ ਦਾ। ਅੱਜ ਖਿਆੜੇ ਦੇ ਵਿੱਚ ਅੱਗ ਨਿਕਲਦੀ ਹੈ। ਫਾਈਨਲ ਖੇਡਿਆ ਜਾ ਰਿਹਾ, 71 ਪਹਿਲਾ, 51 ਦੂਜਾ। ਮੈਚਾਂ ਨੂੰ 21-21 ਹਜ਼ਾਰ ਆ ਬਾਬਿਆ। ਆਓ ਬਾਬਿਆ, ਖਿੱਚੀ ਹੈ ਤਿਆਰੀ। ਪਰ ਆਹ ਜੱਫਾ 500 ਦਾ ਹੋਣਾ ਸੀ, ਸਹਿਲ ਪਾ ਕੇ ਨਾ ਤੇ ਆਹ ਜੱਫਾ ਲੱਗ ਜਾਂਦਾ ਤੇ 500 ਦਾ ਹੋਣਾ ਸੀ ਮੇਰੇ ਮਿੱਤਰੋ। ਆਹ ਹਰਿਆਣੇ ਵਾਲਾ ਹੈ, ਅੱਜ ਪੰਜਾਬ ਦੇ ਵਿੱਚ ਬੁੱਕਦਾ ਫਿਰਦਾ ਹੈ, ਅੱਜ ਪੰਜਾਬ ਦੇ ਵਿੱਚ ਵੇਰ ਵੇਰ ਕੇ ਰੇਡਾਂ ਪਾਉਂਦਾ ਹੈ। ਲਹਿਰੇ ਵਾਲਿਆ, ਹਰਿਆਣੇ ਵਾਲਾ ਹੈ, ਇਹਦਾ ਤਜਰਬਾ ਵੱਡਾ ਹੈ, ਇਹ ਕਹਿੰਦੇ ਚੋਟੀ ਦਾ ਮੱਲ ਹੈ। ਇਧਰ ਲਹਿਰੇ ਵਾਲਾ ਵੇਖਦਾ ਹੈ ਵੀ ਸਾਰਾ ਸੀਜ਼ਨ ਹੋ ਗਿਆ ਤੇ ਗੱਲਾਂ ਦੂਰ ਦੂਰ ਹੋਈਆਂ ਮੇਰੇ ਮਿੱਤਰੋ। 35 ਰੇਡ।
ਤੇ ਉਧਰਲੇ ਪਾਸੇ ਕਹਿੰਦਾ ਬਾਈ ਸਨੈਪਚੈਟ ਪਾ ਦਈਏ। ਆ ਰੇਡ ਪਈ ਆ, ਮੁੰਡੇ ਚਾਰ ਚਾਹੁੰਦੇ ਚੋਂ ਕੌਣ? ਫੱਕਰ ਝੰਡੇ ਵਾਲਿਆ, ਕਰ ਦੋ ਹੱਥ, ਦੁਨੀਆ ਸਾਰਾ ਹੀ ਬੈਠੀ ਆ। ਫੈਸਲਾ ਅੰਕ ਜਾਫੀ ਦਾ।
ਆਓ ਲਾ ਗਿਆ ਤੀਜਾ, ਆਓ ਲਾ ਗਿਆ ਤੀਜਾ, ਆਓ ਕਰ ਗਿਆ ਗੱਲਾਂ ਕਸੂਤੀਆਂ।
ਮੈਚ ਸਮਾਪਤ।